ਸੱਸ ਨੇ ਨੂੰਹ ਦੇ ਚਾਅ ਲੜ ਵੀ ਪੂਰੇ ਨਹੀਂ ਸੀ ਕੀਤੇ ਕਿ ਵਿਆਹ ਤੋਂ 2 ਦਿਨ ਬਾਅਦ ਹੀ ਨਵੀਂ ਵਿਆਹੀ ਨੂੰਹ ਸੋਨੇ ਅਤੇ ਚਾਂਦੀ ਦੇ ਗਹਿਣੇ ਤੇ ਕੀਮਤੀ ਸਮਾਨ ਤੇ ਹੱਥ ਸਾਫ਼ ਕਰ ਗਈ। ਪਰ ਪੂਰਾ ਪਰਿਵਾਰ ਅਜੇ ਵੀ ਨੂੰਹ ਦੀ ਉਡੀਕ ਕਰ ਰਿਹਾ ਹੈ ਕਿ ਉਹ ਵਾਪਸ ਆਊਗੀ। ਫਿਲਹਾਲ ਇਹ ਮਾਮਲਾ ਪੁਲਿਸ ਕੋਲ ਪਹੁੰਚ ਗਿਆ ਤੇ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ। ਵਿਆਹ ਵਾਲੇ ਮੁੰਡੇ ਦਾ ਕਹਿਣਾ ਕਿ ਪਹਿਲਾਂ ਮੈਨੂੰ ਕਿਸੇ ਤਰ੍ਹਾਂ ਨਾਲ ਕੋਈ ਸ਼ੱਕ ਨਹੀਂ ਹੋਇਆ, ਪਰ ਹੁਣ ਪਤਾ ਲੱਗਿਆ ਕਿ ਮੇਰੇ ਨਾਲ ਠੱਗੀ ਵੱਜੀ ਹੈ। ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਮੁੰਡੇ ਦਾ ਵਿਆਹ ਕਰਨ ਦੇ ਲਈ 1 ਲੱਖ ਰੁਪਇਆ ਵਿਚੋਲਿਆਂ ਨੂੰ ਦਿੱਤਾ ਅਤੇ ਬਾਕੀ ਉਹ ਲੈ ਗਈ। ਵਿਚੋਲਿਆਂ ਨੇ ਨਾ ਕੁੜੀ ਦੇ ਪਰਿਵਾਰ ਦੇ ਨਾਲ ਮੁਲਾਕਾਤ ਕਰਾਈ, ਨਾ ਹੀ ਕੁੜੀ ਵਾਲਿਆਂ ਦਾ ਪਿੰਡ ਦੱਸਿਆ ਤੇ ਆਨੰਦ ਕਾਰਜ ਵੀ ਇੱਥੇ ਹੀ ਕਰਵਾ ਦਿੱਤੇ। ਕਿਸ ਤਰੀਕੇ ਦੇ ਨਾਲ ਗਰੀਬ ਕਿਸਾਨ ਦੇ ਪਰਿਵਾਰਕ ਮੈਂਬਰਾਂ ਨੂੰ ਬੇਵਕੂਫ ਬਣਾਇਆ ਗਿਆ, ਤੁਸੀਂ ਖੁਦ ਹੀ ਸੁਣ ਲਵੋ।
ਕੀ ਨਾਮ ਕੀ ਹੈ ਬਾਈ ਤੇਰਾ?
ਮੇਰਾ ਜੀ ਗੁਰਵਿੰਦਰ ਹੈ ਜੀ। ਇਹਦਾ 420 ਹੋਈ ਹੈ ਜੀ ਮੇਰੇ ਨਾਲ।
ਕਿਵੇਂ?
ਵਿਆਹ ਕਰਾਇਆ ਸੀਗਾ ਕੁੜੀ ਨਾਲ, ਕੁੜੀ ਰਤੀਏ ਦੀ ਕੁੜੀ ਹੈ ਜੀ ਉਹ, ਜਿਹਦੇ ਨਾਲ ਵਿਆਹ ਹੋਇਆ ਗਾ। ਵੀ ਉਹ 420 ਖੇਡ ਗਈ ਮੇਰੇ ਨਾਲ।
ਕਿਵੇਂ ਖੇਡ ਗਈ, ਦੱਸ।
ਵੀ 2 ਦਿਨ ਲਾ ਕੇ ਸਾਰਾ ਸਮਾਨ ਲੈ ਗਈ ਘਰ ਦਾ ਜੀ, ਨਾਲ ਤਾਂ ਟੂਮਾਂ ਸੀਗੀਆਂ, ਝਾਂਜਰਾਂ ਸੀ, ਕੱਪੜਾ ਲੀੜਾ ਸੀਗਾ ਜੀ ਵਿਆਹ ਦਾ ਦੇਣ ਲੈਣ ਵਾਲਾ, ਸਾਰਾ ਉਹ ਲੈ ਗਈ। ਮੁੜ ਕੇ ਅੱਜ ਆਉਂਦੀ 10 ਦਿਨਾਂ ਬਾਅਦ, ਅਸੀਂ ਉਡੀਕ ਕਰੀ ਜਾਂਦੇ ਵੀ ਅੱਜ ਵੀ ਆਈ, ਸਵੇਰੇ ਵੀ ਆਈ।
ਕਿੱਥੇ ਹੋਇਆ, ਕਿੱਥੇ ਸੀ ਵਿਆਹ?
ਇਹ ਇੱਥੇ ਲੋਕਲ ਹੀ ਹੋਇਆ ਸੀ, ਗੁਰੂ ਘਰ 'ਚ ਹੀ।
ਤੂੰ ਇੱਥੋਂ ਪੈਸੇ ਪੂਸੇ ਲਏ ਸੀ, ਕਿਵੇਂ ਕੀ ਗੱਲ ਹੋਈ ਸੀ, ਸਾਰੀ ਦੱਸ।
ਉਹ ਪੈਸੇ ਲਏ ਸੀ ਆਈਂ ਵਿਚੋਲਪਣ ਦਾ, ਲੱਖ ਰੁਪਇਆ ਲਿਆ ਸੀਗਾ ਜੀ 25, ਵੀ ਇਹ ਕੁੜੀ ਇੱਥੋਂ ਦੀ ਹੈਗੀ, ਰਤੀਏ ਪਿੰਡ ਦੇ ਦੱਸੀ ਜਾ ਰਹੀ ਆ ਵੀ ਇਹ ਸਾਰਾ ਵਧੀਆ ਘਰ ਬਾਰ ਆ ਤੇ ਵੀ ਕੋਈ ਵੀ ਜਵਾਕ ਨਹੀਂ, ਕੋਈ ਜੱਲਾ ਨਹੀਂ, ਵੀ ਸਾਰਾ। ਮੇਰੇ ਤੋਂ ਬਾਹਲਾ ਬੋਲੇ ਵੀ ਨਹੀਂ ਜਾ ਰਿਹਾ ਜੀ।
ਨਹੀਂ ਜੀ, ਹੁਣ ਫਿਰ ਕਿੱਥੋਂ ਦੀ ਪਤਾ ਕਰ ਲਿਆ ਤੁਸੀਂ, ਕਿਹੜੇ ਪਿੰਡ ਦੀ ਆ?
ਕੰਗਰੂਲੀ ਪਿੰਡ ਦੀ ਪੱਕੀ ਰਹਿਣ ਵਾਲੀ ਹੈ ਜੀ ਉਹ।
ਪਤਾ ਕਰ ਲਿਆ ਕੰਗਰੋਲੀ ਦੀ?
ਹਾਂਜੀ, ਘਰ ਬਾਰ ਦੇਖ ਆਈ ਉੱਥੇ, ਉੱਥੋਂ ਫਰਾਰ ਹੋ ਗਏ ਜੀ। ਇੱਕ ਰਾਤ ਲਾ ਕੇ ਵੀ ਆਏ ਉਹਨਾਂ ਦੇ ਉੱਥੇ ਗੁਰੂ ਘਰ 'ਚ। ਸਰਪੰਚਾਂ ਨਾਲ ਗੱਲ ਵੀ ਹੋਈ ਸਾਡੀ ਉੱਥੇ। ਸਰਪੰਚ ਕਹਿੰਦੇ ਵੀ ਇਹ ਤਾਂ ਨਾ ਕੰਮ ਹੀ ਇਹਨਾਂ ਦਾ ਇਹ ਹੈ ਵੀ ਪਹਿਲਾਂ ਚਾਰ ਚਾਰ ਵਿਆਹ ਪਹਿਲਾਂ ਹੋਏ ਹੋਏ ਨੇ। ਕੁੜੀ ਦੱਸੀ ਜਾ ਰਹੀ ਹੈ 7 ਸਾਲ ਦੀ ਲਵੇ ਜੀ, ਵੀ ਕੁੜੀ ਇਹਨਾਂ ਕੋਲੇ। ਬਾਕੀ ਰੱਬ ਜਾਣਦਾ ਜੀ, ਦੇਖੋ ਹੁਣ ਕੀ ਬਣਦਾ। 420 ਹੋ ਗਈ।
ਜਿਹੜੇ 2-3 ਦਿਨ ਉਹ ਤੁਹਾਡੇ ਘਰੇ ਰਹੀ ਹੈ, ਉਹ ਤੇਰੇ ਨਾਲ ਉਹਦਾ ਰਵੱਈਆ ਵਧੀਆ ਸੀਗਾ?
ਹਾਂਜੀ। ਵਧੀਆ ਜੀ, ਹਾਂ ਜੀ, ਐਂ ਲੱਗਦਾ ਨਹੀਂ ਸੀ ਵੀ ਐਂ ਕੋਈ ਠੱਗੀ ਵੱਜ ਜੂ ਜਾਂ ਕੋਈ ਐਂ ਚਾਂਸ ਹੋ ਜੂਗਾ ਜੀ।
ਵਧੀਆ ਗੱਲਬਾਤ ਕਰਦੀ ਸੀ, ਕੋਈ ਐ ਮਹਿਸੂਸ ਨਹੀਂ ਹੋਈ ਗੱਲ ਵੀ ਠੱਗੀ ਹੈ?
ਹਾਂ, ਵਧੀਆ ਵਧੀਆ ਰਹਿੰਦੇ ਸੀ ਕੁਛ। ਹਾਂ, ਵੀ ਠੱਗੀ ਵਾਲਾ ਕੰਮ ਹੈ ਜੀ ਕੋਈ।
ਕੀ ਕੁਛ ਚੱਕ ਕੇ ਲਈ ਤੁਹਾਡਾ ਘਰੋਂ ਉਹ?
ਵੈਸੇ ਕੱਪੜਾ ਲੀੜਾ ਲੱਗਿਆ ਦੇਣ ਲੈਣ ਵਾਲੀ, ਟੂਮਾਂ ਨੇ ਮੇਰੀ ਭੈਣ ਦੀ ਵੱਡੀ ਦੀਆਂ ਜੀ, ਤੇ ਝਾਂਜਰਾਂ ਜੀ ਮੇਰੀ ਭਰਜਾਈ ਦੀਆਂ ਕੋਲੋਂ।
ਜਿਹੜਾ ਤੁਹਾਡਾ ਵਿਆਹ ਹੋਇਆ ਸੀ, ਉਹਦੀ ਫੋਟੋਆਂ ਵਗੈਰਾ ਹੈਗੀਆਂ?
ਹਾਂਜੀ। ਹਾਂਜੀ, ਸਾਰੀ ਆਈਡੀ ਪ੍ਰੂਫ ਸਾਰਾ ਕੁਛ ਹੈਗੀ, ਫੋਟੋਆਂ ਵਿਆਹ ਦੀਆਂ, ਮੇਰੇ ਸ਼ਗਨ ਦੀਆਂ ਵੀ, ਆਨੰਦ ਕਾਰਜ ਦੀਆਂ ਵੀ ਨੇ ਜੀ। ਮੇਰੇ ਕੋਲ ਵਿਆਹ ਦੀ ਮੂਵੀ ਪਈ ਹੈ ਜੀ, 15,000 ਰੁਪਇਆ ਲੱਗਾ ਮੇਰੇ ਵਿਆਹ ਦੀ ਮੂਵੀ 'ਤੇ। ਸਾਰੇ ਮੈਂ ਵਧੀਆ ਵਿਆਹ ਕੀਤਾ ਜੀ, ਸਾਰਾ ਵਧੀਆ ਹੋਇਆ ਜੀ, ਕੋਈ ਐਂ ਨਹੀਂ ਲੱਗਦਾ ਸੀ ਵੀ ਠੱਗੀ ਵੱਜ ਜੂ।
ਕੀ ਉਹਦੇ ਮਾਂ ਪਿਓ ਵੀ ਸੀ, ਕੋਈ ਹੋਰ ਬਣਾਇਆ ਸੀ ਜਾਲੀ?
ਦੱਸਿਆ ਤਾਂ ਜਾ ਰਿਹਾ ਵੀ ਮਾਂ ਪਿਓ ਤਾਂ ਹੈ ਨਹੀਂ ਸੀਗਾ ਵੀ, ਪਰ ਜਦੋਂ ਅਸੀਂ ਪੜਤਾਲ ਕੀਤੀ ਹੈ ਵੀ ਵਿੱਚੋਂ ਮਾਂ ਵੀ ਨਿਕਲੇ, ਵੀ ਜਿੰਦਾ ਉਹਦੀ ਮਾਂ ਹੈਗੀ ਆ। ਪੜਤਾਲ ਕੀਤੀ ਹੈਗੀ ਵੈਸੇ ਮੇਰੇ ਘਰਦਿਆਂ ਨੇ, ਮੇਰੇ ਮਾਪਿਆਂ ਨੇ।
ਟੋਟਲ ਕਿੰਨੀਆਂ ਨੇ ਜਨਾਨੀਆਂ ਜਿਨ੍ਹਾਂ ਨੇ ਠੱਗੀ ਮਾਰੀ ਹੈ ਤੈਨੂੰ?
ਇਹ ਟੋਟਲ ਚਾਰ ਨੇ ਜੀ।
ਚਾਰ ਜਣੇ।
ਚਾਰ ਜਣੀਆਂ ਨੇ ਜੀ।
ਹੁਣ ਕੀ ਕਹਿੰਦੇ ਤੈਨੂੰ?
ਕਹਿਣਾ ਕੀ ਹੈ, ਵੈਸੇ ਕੋਈ ਹੱਥ ਨਹੀਂ ਦੇ ਰਿਹਾ, ਕੋਈ ਪੱਲਾ ਨਹੀਂ ਦੇ ਰਿਹਾ, ਵੀ ਐਂ ਦਲਾਸੇ ਦੇ ਦਿੰਦੇ ਆ ਵੀ ਹਾਂ 2 ਦਿਨ 4 ਦਿਨ, 2 ਦਿਨ 4 ਦਿਨ, ਵੀ ਭਾਲ ਲਾਂਗੇ ਕੋਈ ਨਾ, ਬਸ ਐਂ ਕਹਿ ਕੇ ਸਾਰ ਦਿੰਦੇ ਨੇ ਜੀ, ਹੋਰ ਤਾਂ ਕੋਈ ਹੱਲ ਨਹੀਂ।
ਤੇ ਫਿਰ ਥਾਣੇ ਗਏ ਨੀ ਤੁਸੀਂ?
ਥਾਣੇ ਵੀ ਗਏ ਸੀ, ਥਾਣੇ ਵੀ ਕਹਿੰਦੇ ਵੀ ਭਾਲ ਲਾਂਗੇ, ਕੋਈ ਗੱਲ ਨਹੀਂ, ਪਤਾ ਕਰ ਲਾਂਗੇ, ਵੀ ਵਿਚੋਲਿਆਂ ਨੂੰ ਪੁੱਛਾਂਗੇ ਵੀ ਕੀ ਗੱਲਬਾਤ ਹੈ ਜੀ।
ਦਰਖਾਸਤ ਦੇ ਆਏ ਹੋ ਤੁਸੀਂ?
ਹਾਂ ਜੀ, ਦਰਖਾਸਤ ਦੇ ਦਿੱਤੀ ਆਪਾਂ ਨੇ।
ਮੰਗ ਕੀ ਹੈ ਸਰਕਾਰ ਤੋਂ?
ਮੰਗ ਤਾਂ ਇਹੀ ਹੈ ਬਸ ਵੀ ਇਨਸਾਫ ਹੋ, ਜਿਹੜਾ ਉਹ ਠੱਗੀ ਹੋਈ ਪਤਾ ਲੱਗ ਜੇ ਵੀ ਕੀ ਕਾਰਨ ਹੈ, ਵੀ ਕੀ ਵਜ੍ਹਾ ਹੋ ਗਈ ਵੀ ਜਿਹੜਾ ਵਿਆਹ ਕਰਾ ਕੇ ਵੀ ਚੱਲੀ ਗਈ, ਵੀ ਮੁੜ ਕੇ ਆਈ ਨਹੀਂ 4 ਦਿਨ ਲਾ ਕੇ।
ਦਰਸ਼ਨ ਸਿੰਘ, ਕੀ ਮੁੰਡੇ ਦਾ ਵਿਆਹ ਕੀਤਾ ਸੀ, ਕਹਿੰਦੇ ਠੱਗੀ ਠੁੱਗੀ ਹੋ ਗਈ, ਕੀ ਗੱਲ ਹੋਈ ਹੈ?
ਠੱਗੀ ਤੇ ਮੈਂ ਮੁੰਡੇ ਦਾ ਵਿਆਹ ਕੀਤਾ ਸੀ ਜੀ, ਮੈਨੂੰ ਕਹਿੰਦੇ ਲੱਖ ਰੁਪਇਆ ਦੇ ਦੀ, ਮੈਂ ਦੇ ਦੂੰਗਾ ਜੀ। ਸਾਰੇ ਲੱਲੂ ਵਾਲੇ ਦਿਖਾਈ ਦੇ ਦਿਖਾਈ ਹੋ ਗਈ ਜੀ। ਇਹ ਤੋਂ ਬਾਅਦ ਵਿਆਹ ਕਰਤਾ ਮੈਂ। ਮੈਂ ਪੈਸੇ ਦੇ ਦਿੱਤੇ ਸੀ, ਮੈਂ 3 ਲੱਖ ਥੱਲੇ ਆ ਗਿਆ।
ਹੂੰ। ਕੀ ਲੱਖ ਰੁਪਇਆ ਕਿਵੇਂ, ਉਹ ਕਾਹਦਾ ਦਿੱਤਾ ਸੀ ਲੱਖ ਰੁਪਇਆ?
ਮਗਰੋਂ ਲੱਖ ਰੁਪਇਆ ਵਿਚੋਲਣ ਦਿੱਤਾ ਸੀ ਜੀ, 2 ਲੱਖ ਰੁਪਇਆ ਲਾ ਕੇ ਮੇਰੇ ਕੱਪੜੇ ਲੀੜੇ ਤੇ।
ਹੂੰ।
ਹਾਂ।
ਤੇ ਉਦੋਂ ਬਾਅਦ ਫਿਰ ਕੈ ਦਿਨ ਰਹੀ ਤੁਹਾਡੇ ਘਰੇ?
ਸਾਡੇ ਘਰੇ 3 ਦਿਨ ਰਹੀ ਆ।
ਹੂੰ। ਕੀ ਕੁਛ ਚੱਕ ਕੇ ਲੈ ਗਈ?
ਤਾਂ ਕਿ ਇੱਕ ਤਾਂ ਟੂੰ ਪਾਤੀ ਸਿੰਘਣੀ ਨੇ, ਬਾਕੀ 1300 ਦਾ ਸੂਟ ਤੇ ਲੈ ਗਈ ਜੀ ਉਹ।
ਹੂੰ। ਹੂੰ।
ਬਾਕੀ ਜਿਹੜਾ ਸਮਾਨ ਵਹੁਟੀ ਦਾ ਹੁੰਦਾ ਉਹ ਲੈ ਗਈ ਚੱਕ ਕੇ।
ਅੱਛਾ।
ਡਰੈਸ ਸਾਨੂੰ ਗਲਤ ਦੇ ਗਈ ਜੀ।
ਹੂੰ। ਤੇ ਤੁਹਾਨੂੰ ਸ਼ੱਕ ਕਿਵੇਂ ਪਿਆ ਵੀ ਠੱਗੀ ਹੋ ਗਈ?
ਸਾਨੂੰ ਸ਼ੱਕ ਪਿਆ ਜੀ, ਅਸੀਂ ਅੱਜ ਬਾਗੇ ਤਰਕੀ ਉੱਥੇ ਪਿੰਡ 'ਚ ਬਾਗੇ ਸੀ, ਕਿਸੇ ਗੱਡੀ ਵਾਲੇ ਨੇ ਫੜ ਲਿਆ, ਗੱਡੀ ਦਾ ਨੰਬਰ ਚੱਕਿਆ ਸੀ, ਉਹਨੂੰ 2000 ਦਿੱਤਾ ਤੇ ਅਸੀਂ ਉਹਦਾ ਨੰਬਰ, ਗੱਡੀ ਦਾ ਨੰਬਰ ਲੈਤਾ। ਫਿਰ ਬਾਈ ਨੂੰ ਦਿਖਾਇਆ ਸੀ ਅਸੀਂ ਕਿਸੇ ਨੂੰ ਜੀ, ਉਹ ਕਹਿੰਦਾ ਆਪਣੇ ਪਾਸ ਆਪਣੇ ਏਰੀਆ ਦੀ ਗੱਡੀ ਹੈਗੀ। ਫਿਰ ਉਹ ਬਾਈ ਨਾਲ ਗੱਲ ਕੀਤੀ ਨਾ, ਫਲਾਣੇ ਥਾਂ ਤਾਰ ਕੇ ਆਇਆ ਨੂੰ ਮੈਂ। ਫਿਰ ਉੱਥੇ ਗਏ ਜੀ ਅਸੀਂ ਸਰਪੰਚ ਕੋਲ, ਸਰਪੰਚ ਨਾਲ ਗੱਲਬਾਤ ਤੜਕੇ ਕੀਤੀ ਜੀ, ਰਾਤ ਨੇ ਸਾਨੂੰ ਮਿਲੇ ਨਹੀਂ ਉਹ। ਫਿਰ ਕਹਿੰਦਾ ਭਈ ਇਹਨਾਂ ਦਾ ਕੰਮ ਹੀ ਇਹ ਹੈ, ਕਹਿੰਦਾ ਚਾਰ ਪੰਜ ਵਿਆਹ ਕਰਾ ਰੱਖੇ ਨੇ ਕੁੜੀ ਨੇ।
ਅੱਛਾ।
ਹਾਂ, ਤੇ ਕਹਿੰਦਾ ਕੋਲੇ ਕੁੜੀ ਇਹਦੇ ਕੋਲ।
ਮੁੰਡਾ ਵਿਆਹਿਆ ਸੀ, ਕੀ ਗੱਲ ਹੋ ਗਈ?
ਮੁੰਡਾ ਵਿਆਹਿਆ ਸੀ ਜੀ, ਖੁਸ਼ੀ ਸੀ, ਚਾਅ ਸੀ ਬਹੁਤ ਜੀ।
ਹੂੰ।
ਸਾਨੂੰ ਕੀ ਪਤਾ ਸੀਗਾ ਵੀ ਐਂ ਠੱਗੀ ਮਾਰ ਜੂਗੀ ਸਾਡੇ ਨਾਲ।
ਹੂੰ।
ਮੈਂ ਤਾਂ ਟੌਪਸ ਵੀ ਪਾ ਦੇ ਚਾਅ ਚ, ਮੈਂ ਤਾਂ ਸੂਟ ਵੀ ਇੰਨੇ ਵਧੀਆ ਵਧੀਆ ਲੈ ਲੈ ਦਿੱਤੇ ਵੀ ਮੇਰੇ ਨੂੰਹ ਆ ਗਈ ਘਰੇ, ਸਭ ਕੁਝ ਲੁੱਟ ਪੱਟ ਕੇ ਲੈ ਗਈ।
ਹੂੰ।
ਮੈਥੋਂ ਲੱਖ ਰੁਪਈਆ ਲੈ ਗਈ, ਟੌਪਸ ਲੈ ਗਈ, ਪੈਰਾਂ ਵਾਲੀਆਂ ਲੈ ਗਈ।
ਕਿਸੇ ਤਰ੍ਹਾਂ ਦਾ ਸ਼ੱਕ ਨਹੀਂ ਹੋਣ ਦਿੱਤਾ ਕੋਈ ਇਹਨਾਂ ਦੇ ਨਾਲ ਰਹੀ ਹੈ ਤੂੰ ਚੱਲ?
ਨਾ ਜੀ।
ਜਮਾਂ ਹੀ?
ਨਾ ਜੀ, ਸਾਰਾ ਮੇਰਾ ਤਾਂ ਪੇਟੀਆਂ ਬੂਟੀਆਂ ਸਾਰਾ ਕੁਝ ਮਾਰਿਆ ਐ ਵਿੱਚ।
ਹੁਣ ਪੇਟੀਆਂ ਪੂਟੀਆਂ ਦੇਖ ਲਈਆਂ, ਵਿੱਚੋਂ ਹੈਗਾ ਕੁਛ ਕਿ ਲੈ ਗਈ ਕੱਢ ਕੇ?
ਲੈ ਗਈ ਸਾਰਾ ਕੁਝ, ਕੁਝ ਨਹੀਂ ਹੈਗਾ ਜੀ।
ਕੱਢ ਕੇ ਲੈ ਗਈ ਸਮਾਨ ਵਿੱਚੋਂ?
ਹਾਂਜੀ।